ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ। ਕਰਵਤ ਭਲਾ ਨ ਕਰਵਟ ਤੇਰੀ, ਲਾਗ ਗਲੈ ਸੁਣ ਬੇਨਤੀ ਮੇਰੀ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਪਰਮ ਸਤਿਕਾਰ ਗੁਰੂ ਸਾਧ ਸੰਗਤ ਜੀਓ, ਪਾਵਨ ਸ਼ਬਦ ਰਾਗ ਆਸਾ ਦੇ ਦਰਜ ਹੈ, ਜੋ ਗੁਰੂ ਸਾਹਿਬਾਂ ਦੇ 484 ਵਿੱਚ ਭਗਤਾਂ ਦੀ ਬਾਣੀ ਕਬੀਰ ਸਾਹਿਬ ਦਾ ਇੱਕ ਸ਼ਬਦ ਹੈ। ਇੱਥੇ ਸ਼੍ਰੋਮਣੀ ਭਗਤ ਕਬੀਰ ਜੀਆਂ ਨੇ ਇੰਨੀ ਵਡਿਆਈ ਕੀਤੀ ਪਰਮਾਤਮਾ ਦੇ ਰੰਗ ਦੀ, ਜਿਹੜੇ ਜੀ ਪਰਮੇਸ਼ਰ ਨਾਲ ਰੰਗੇ ਜਾਂਦੇ ਨੇ, ਉਹ ਪਰਮਾਤਮਾ ਨੂੰ ਇੱਕ ਕਿਣਕਾ ਮਾਤਰ ਵੀ, ਇੱਕ ਛਣ ਵੀ ਨਹੀਂ ਭੁਲਾ ਸਕਦੇ। ਆਖਾਂ ਜੀਵਾਂ ਵਿਸਰੇ ਮਰ ਜਾਉ, ਆਖਣ ਔਖਾ ਸਾਚਾ ਨਾਉ। ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਕਿਰਪਾ ਕਰਦੇ ਨੇ ਕਿ ਜੋ ਪਰਮਾਤਮਾ ਦੇ ਪਿਆਰ ਵਿੱਚ ਇੰਨੇ ਲੀਨ ਨੇ ਨਾ, ਉਹਨਾਂ ਦੀ ਸੁਰਤ ਤੇ ਸ਼ਬਦ ਇੰਨੀ ਉੱਚੀ ਹੋ ਜਾਂਦੀ ਹੈ, ਉਹ ਕਿਣਕਾ ਮਾਤਰ ਵੀ ਸਮਾਂ, ਇੱਕ ਪਲ ਵੀ ਰੱਬ ਨੂੰ ਭੁਲਾ ਕੇ ਨਹੀਂ ਗੁਜ਼ਾਰ ਸਕਦੇ। ਤੇ ਮਹਾਰਾਜ ਦੀ ਕਿਰਪਾ ਨਾਲ ਹੀ ਉਹ ਜੋ ਮਨ ਹੈ ਵਸ ਆ ਜਾਂਦਾ ਹੈ। ਮਨ ਤੇ ਜੋ ਪ੍ਰਭਾਵ ਬਣਿਆ, ਸ਼ਬਦ ਇੰਨਾ ਗੂੜ੍ਹਾ ਬਣਿਆ, ਪੱਕਾ ਮਜੀਠੇ ਵਾਲਾ ਰੰਗ ਬਣ ਗਿਆ ਕਿ ਉਹ ਦੁਨਿਆਵੀ ਰੰਗ ਤਮਾਸ਼ਿਆਂ ਵਾਲੇ ਪਾਸੇ ਨੂੰ ਜਾਂਦੇ ਨਹੀਂ। ਅੰਤਰਮੁਖੀ ਮਨ ਪਰਮਾਤਮਾ ਲੀਨ ਰਹਿੰਦਾ ਹੈ। ਉਸ ਅਵਸਥਾ ਵਿੱਚ ਕਬੀਰ ਸਾਹਿਬ ਜੀਆਂ ਨੇ, ਜਿਨ੍ਹਾਂ ਗੁਰਸਿੱਖਾਂ ਦੇ ਮਨ ਦੀ ਅਵਸਥਾ ਇਸ ਪਹੁੰਚ ਵਾਲੀ ਹੈ, ਸਾਰੀ ਬਾਣੀ ਮਨ ਦੇ ਤਲ ਨੂੰ ਸਮਝਾਉਂਦੀ ਹੈ। ਜਿਸ ਦੇ ਪ੍ਰਾਣੀ ਦੇ ਮਨ ਦੀ ਅਵਸਥਾ ਨਾਮ ਕਮਾਈ ਵੱਲ ਉੱਚੀ ਹੋ ਰਹੀ ਹੈ, ਉਹਦਾ ਸੋਚਣਾ, ਉਹਦੀ ਵਿਚਾਰਧਾਰਾ ਬਿਲਕੁਲ ਅਲੱਗ ਹੋਏਗੀ ਸੰਸਾਰ ਤੋਂ, ਗੁਰਮਤਿ ਵਾਲੀ ਹੋਏਗੀ, ਆਪਣਾ ਆਪਾ ਨਿਛਾਵਰ ਕਰਨ ਵਾਲੀ ਹੋਏਗੀ, ਗੁਰੂ ਤੇ ਕੁਰਬਾਨ ਜਾਣ ਵਾਲੀ ਹੋਈ, ਭਾਵ ਸਵਾਰਥ ਨਹੀਂ ਹੋਏਗਾ, ਤੰਗ ਦਿਲ ਨਹੀਂ ਹੋਏਗੀ, ਕੋਈ ਵਿਕਾਰਾਂ ਵਾਲੇ ਮੈਲ ਨੇੜੇ ਵੀ ਨਹੀਂ ਆਉਣੀ, ਕਿਉਂਕਿ ਉਹ ਮਨ ਪੱਕੇ ਤੌਰ ਤੇ, ਮੁਕੰਮਲ ਤੌਰ ਤੇ ਰੱਬ ਦਾ ਹੋ ਗਿਆ, ਗੁਰੂ ਦਾ ਹੋ ਗਿਆ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੀ ਕਾਰਜ ਰਾਸ। ਇੱਥੇ ਸ਼ਬਦ ਵਰਤਿਆ ਕਬੀਰ ਸਾਹਿਬ ਨੇ ਕਰਵਤ, ਭਲਾ, ਭਲਾ ਚੰਗਾ, ਜਿਹੜਾ ਹੁੰਦਾ ਕਰਵਟ ਹੁੰਦਾ ਆਰਾ। ਕਬੀਰ ਸਾਹਿਬ ਕਹਿੰਦੇ ਪਰਮਾਤਮਾ ਜੀ, ਮੇਰਾ ਮਨ ਤੁਹਾਡੇ ਰੰਗ ਵਿੱਚ ਇੰਨਾ ਲੀਨ ਹੈ, ਤੁਹਾਡੇ ਜਿਹੜਾ ਪਿਆਰ ਇੰਨਾ ਲੀਨ ਹੈ ਵਾਹਿਗੁਰੂ ਜੀ, ਕਿ ਮੈਂ ਇੱਕ ਛਣ ਵੀ ਤੁਹਾਡੇ ਤੋਂ ਦੂਰ ਨਹੀਂ ਹੋ ਸਕਦਾ। ਮੈਨੂੰ ਮੇਰਾ ਸਰੀਰ ਚਲਾਉਣਾ ਤਾਂ ਚੰਗਾ ਲੱਗ ਜਾਏਗਾ, ਮੇਰੇ ਸਰੀਰ 'ਤੇ ਆਰਾ ਚਲਾਇਆ ਜਾਵੇ, ਉਹ ਪੀੜ ਮੈਂ ਸਹਿ, ਪੀੜ ਉਦੋਂ ਵੀ ਹੋਏਗੀ, ਉਹ ਪੀੜ ਹੋਏਗੀ ਸਰੀਰ ਵਾਲੀ, ਦੁੱਖ ਲੱਗੇਗਾ ਸਰੀਰ ਨੂੰ, ਮੈਂ ਜ਼ਰ ਜਾਵਾਂਗਾ, ਸਹਿ ਜਾਵਾਂਗਾ। ਪਰ ਪਰਮਾਤਮਾ ਜੋ ਮੇਰੇ ਮਨ ਨੂੰ ਚੋਟ ਲੱਗਦੀ ਹੈ, ਜਦੋਂ ਆਪ ਜੀ ਨੇ ਕਰਵਟ ਭਾਵ ਮੇਰੇ ਤੋਂ ਪਾਸਾ ਫਿਰ ਲਿਆ। ਮੈਂ ਸੌਂਦੇ ਹਾਂ ਆਪਣੇ ਘਰਾਂ ਵਿੱਚ ਸਿੱਧੇ ਪਏ ਹਾਂ, ਫਿਰ ਅਸੀਂ ਪਾਸਾ ਪਲਟਦੇ ਹਾਂ, ਉਹਨੂੰ ਬੋਲਦੇ ਕਰਵਟ ਲੈਣਾ। ਕਿ ਪਰਮਾਤਮਾ ਤੂੰ ਮੇਰੇ ਸਾਹਮਣੇ ਸਨਮੁਖ ਸੀ, ਮੈਂ ਜਿਹਨੂੰ ਦੇਖ ਕੇ ਨਾਮ ਜਪ ਰਿਹਾ ਸੀ, ਤੇਰੀ ਕਿਰਪਾ ਸੀ। ਸਹਿਜ ਭਾਵ ਨਾਲ ਕਹਿ ਲਈਏ ਕਿ ਪਰਮਾਤਮਾ ਤੇਰੀ ਮਿਹਰ ਸੀ, ਮੈਂ ਵਾਰ-ਵਾਰ ਨਾਮ ਜਪਦਾ ਤੁਹਾਨੂੰ ਯਾਦ ਕਰ ਰਿਹਾ ਸੀ। ਹੁਣ ਤੁਸੀਂ ਕਿਰਪਾ ਢਾਹ ਲਈ, ਮੇਰੇ ਵਾਲੇ ਪਾਸੇ ਪਿੱਠ ਕਰ ਲਈ, ਭਾਵ ਮੈਂ ਇਹ ਗੱਲ ਨਹੀਂ ਸਹਿ ਸਕਦਾ, ਯਾਨੀ ਕਿ ਵਿਛੋੜਾ ਨਹੀਂ ਸਹਿ ਸਕਦੇ ਪਰਮਾਤਮਾ ਦਾ। ਕਬੀਰ ਸਾਹਿਬ ਜੀ ਮਨ ਨਾਲ ਜੁੜਿਆ ਹੋਇਆ ਹੈ। ਸੱਚਾ ਗੁਰਸਿੱਖ ਗੁਰੂ ਪਿਆਰਿਓ ਗੁਰੂ ਤੋਂ ਵਾਰ-ਵਾਰ ਜਾਂਦਾ ਹੈ, ਵਾਰ-ਵਾਰ ਕੁਰਬਾਨ ਜਾਂਦਾ ਹੈ, ਸਹਿ ਤੇ ਅਕਹਿ ਕਟ ਵਿਸਾਰ ਜਾਂਦਾ। ਭਾਈ ਮਨੀ ਸਿੰਘ ਜੀ ਵਰਗੇ, ਭਾਈ ਮਤੀ ਦਾਸ ਜੀ, ਆਰਾ ਚੱਲਦਾ ਹੈ, ਦੁਫਾੜ ਹੋ ਜਾਂਦਾ ਹੈ। ਗੁਰੂ ਪਿਆਰਿਓ, ਦੋਨਾਂ ਜਿਹੜੇ ਅੰਗ ਨੇ ਦੁਫਾੜ ਸਰੀਰ ਦੇ ਆ ਜਾਂਦੀ ਹੈ। ਇੱਕ ਪਾਸੋਂ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਦੂਜੇ ਪਾਸੇ ਆਉਂਦੀ ਹੈ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਭਾਵ ਉਹ ਸਰੀਰ ਕਰਕੇ ਚਲੇ ਗਏ, ਆਤਮਾ ਕਰਕੇ ਰੱਬ ਦਾ ਰੂਪ ਸੀ। ਇਹ ਗੱਲ ਕਹਿਣ ਕਬੀਰ ਸਾਹਿਬ ਜੀ ਵੀ ਮੈਨੂੰ ਆਰਾ ਦੇ ਚੀਰਨਾ ਤਾਂ ਪ੍ਰਵਾਨ ਹੈ, ਪਰ ਪਰਮਾਤਮਾ ਤੇਰੀ ਮੇਰੇ ਵੱਲੋਂ ਪਿੱਠ ਹੋ ਜੇ, ਭਾਵ ਮੈਂ ਤੈਨੂੰ ਨਾ ਜਪਾਂ ਜਾਂ ਤੁਹਾਡੀ ਮੇਰੀ ਤੇ ਮੇਰੇ 'ਤੇ ਕਿਰਪਾ ਨਾ ਰਹੇ, ਇਹ ਮੇਰਾ ਮਨ ਨਹੀਂ ਸਹਿ ਸਕਦਾ, ਮੇਰੇ ਨੂੰ ਬਹੁਤ ਵੱਡੀ ਪੀੜਾ ਲੱਗੇਗੀ, ਵਿਛੋੜ ਦੁੱਖ ਹੋ ਜਾਏਗਾ ਤੇ ਮੈਂ ਬੇਹਾਲ ਹੋ ਜਾਵਾਂਗਾ ਜੀ। ਲਾਗ ਗਲੇ ਸੁਣ ਬੇਨਤੀ ਮੇਰੀ, ਬੇਨਤੀ ਅਰਦਾਸ, ਹੇ ਪਰਮਾਤਮਾ ਜੀ ਮੇਰੀ ਅਰਦਾਸ ਸੁਣ ਲਓ, ਤੁਸੀਂ ਮੈਨੂੰ ਗਲ ਨਾਲ ਲਾ ਲਓ, ਭਾਵ ਤੁਹਾਡਾ ਨਾਮ ਮੇਰੇ ਅੰਦਰ ਵਸ ਜੇ, ਆਪਣੀ ਗਲਵੱਕੜੀ 'ਚ ਲੈ ਲਓ ਮਹਾਰਾਜ ਜੀ, ਆਪਣਾ ਬਣਾ ਲਓ ਜੀ। ਹਉ ਵਾਰੀ ਮੁਖ ਫੇਰ ਪਿਆਰੇ, ਹਉ ਵਾਰੀ, ਹਉ ਆਪਣੇ ਆਪ ਨੂੰ ਵਾਰੀ ਕੁਰਬਾਨ ਜਾਣਾ। ਬਾਣੀ ਮਹਿੰਗੀ ਕਬੀਰ ਸਾਹਿਬ ਜੀ ਦੀ, ਭਗਤ ਬਾਣੀ ਵਿਆਖਿਆ ਕਰਨੀ ਸਮਝ ਆਉਣੀ ਥੋੜ੍ਹੀ ਮਹਿੰਗੀ ਹੈ, ਗੁਰੂ ਕਿਰਪਾ ਨਾਲ ਹੀ ਮਨ ਸਮਝ ਆਉਂਦੀ ਹੈ ਗੱਲ। ਤੇ ਕਹਿੰਦੇ ਹਉ ਵਾਰੀ, ਮੈਂ ਆਪਣੇ ਆਪ ਨੂੰ ਕੁਰਬਾਨ ਕਰਾਂ ਰੱਬ ਜੀ ਆਪ ਤੇ।
ਮੁਖ ਫੇਰ ਪਿਆਰੇ, ਕਿ ਮੂੰਹ ਮੇਰੇ ਵਾਲੇ ਪਾਸੇ। ਕਿ ਕਿੰਨੇ ਪਿਆਰ ਨਾਲ ਸਰ ਵਰਤਿਆ। ਹੇ ਰੱਬ ਜੀ, ਮੈਂ ਤਾਂ ਤੇਰੇ ਕੁਰਬਾਨ ਜਾ ਰਿਹਾ, ਗੁਰੂ ਸਾਹਿਬ ਮਹਾਰਾਜ, ਮੇਰੇ ਵਾਲੇ ਪਾਸੇ ਮੂੰਹ ਕਰ ਲਾ। ਕਿੰਨਾ ਪਿਆਰ, ਕਿੰਨਾ ਸਤਿਕਾਰ ਹੋਏਗਾ ਰੱਬ ਦਾ ਕਬੀਰ ਸਾਹਿਬ ਦੇ ਪ੍ਰਤੀ। ਅੱਜ ਵੀ ਹੈ ਗੁਰੂ ਦੇ ਪਿਆਰ ਵਾਲੇ। ਦੇਖੇ ਨੇ ਸਿੰਘ ਗੁਰੂ ਪਿਆਰੇ ਨਮਸਕਾਰ ਕਰਨ ਦੇ ਵਾਰ-ਵਾਰ ਪਰਿਕਰਮਾ ਕਰਨਗੇ, ਵਾਰ-ਵਾਰ ਕੁਰਬਾਨ ਜਾਣਗੇ। ਤੇ ਜੀਵਨ ਵੀ ਉਹਨਾਂ ਦਾ ਅਸਲੀ ਹੁੰਦਾ, ਬਿਲਕੁਲ ਨਕਲੀ ਬਣਾ ਨਹੀਂ, ਬਣਾਵਟ ਦਿਖਾਵਾ ਨਹੀਂ ਵੀ ਗੁਰੂ ਘਰ ਹੋਰ ਤੇ ਸੰਸਾਰ ਵਿੱਚ ਹੋਰ। ਆਚਰਣ, ਵਿਵਹਾਰ, ਸਦਾਚਾਰ ਬਿਲਕੁਲ ਪੂਰਾ ਸਮਰਪਿਤ ਭਾਵਨਾ ਵਾਲੇ ਗੁਰਸਿੱਖ ਨੇ ਜੋ ਅੱਜ ਵੀ ਨੇ। ਪੁਰਾਤਨ ਬਹੁਤ ਕਿਰਪਾ ਸੀ, ਅੱਜ ਵੀ ਕਿਰਪਾ ਹੈ, ਕਦੇ ਗੁਰੂ ਪਿਆਰੇ ਤੋੜ ਨਹੀਂ ਹੁੰਦੀ। ਐਸੇ ਗੁਰਸਿੱਖਾਂ ਦੀ ਬਰਕਤ ਨਾਲ ਸਾਰਾ ਸੰਸਾਰ ਲੰਗਰ ਛਕਦਾ, ਅੰਨ ਪਾਣੀ ਛਕਦੇ ਨੇ। ਤਿਨ ਕੀ ਬਰਕਤ ਖਾਏ ਸੰਗ ਕਰੋੜੇ, ਜੋ ਹਰ ਨਾਮ ਤੇ, ਜੋ ਹਰ ਨਾਮ ਤੇ ਆਉਂਦੇ ਨਾ, ਉਹਨਾਂ ਦੀ ਬਰਕਤ ਨਾਲ ਲੱਖਾਂ ਲੋਕ ਅੰਨ ਪਾਣੀ ਛਕਦੇ। ਇੱਥੇ ਮਹਾਰਾਜ ਇੱਕ ਬੇਨਤੀ ਆਪਾਂ ਇਸ ਤਰ੍ਹਾਂ ਕਰੀਏ, ਹਰ ਰੋਜ਼ ਸਾਡੇ ਵਾਸਤੇ ਉਪਦੇਸ਼ ਹੈ ਭਾਈ, ਗੁਰੂ ਸਾਹਿਬ ਜਾ ਕੇ ਬਿਲਕੁਲ ਦਿਲ ਦੀ ਗੱਲ ਕਰਨੀ ਚਾਹੀਦੀ। ਬਿਲਕੁਲ ਮਹਾਰਾਜ ਜੀ ਤਰਸ ਕਰ ਲਓ, ਆਪਣੇ ਬਣਾ ਲਓ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਇਹ ਟੁੱਟੇ ਪਏ ਮਹਾਰਾਜ ਜੀ, ਕਰਮਾਂ ਕਰਕੇ ਸਾਡੀ ਕਿਰਤ ਕਿਰਿਆ ਇਹੋ ਜਿਹੀ ਹੈ, ਵਾਰ ਵਾਰ ਅਸੀਂ ਬਾਹਰ ਮੁਖੀ ਹੋ ਜਾਂਦੇ ਹਾਂ, ਰੰਗ ਤਮਾਸ਼ੇ ਹਾਵੀ ਜਾਂਦੇ ਨੇ, ਵਿਕਾਰਾਂ ਦੀ ਮੈਲ ਸਾਨੂੰ ਆ ਘੇਰਦੀ ਹੈ। ਬਸ ਆਪ ਹੀ ਬਚਾ ਕੇ ਰੱਖੋ ਜੀ, ਆਪਣੀ ਕਿਰਪਾ ਧਾਰ ਕੇ ਮਨ ਨੂੰ ਸ਼ਬਦ ਨਾਲ ਜੋੜੋ। ਇੱਥੇ ਦੇ ਕਬੀਰ ਸਾਹਿਬ ਜੀ ਨੇ ਆਪਣੀ ਬੇਨਤੀ ਕੀਤੀ ਕਿ ਮਹਾਰਾਜ ਜੀ ਮੈਨੂੰ ਆਪਣੇ ਗਲੇ ਨਾਲ ਲਾ ਲਓ, ਆਪਣਾ ਬਣਾ ਲਓ, ਇਹ ਮੇਰੀ ਅਰਦਾਸ ਬੇਨਤੀ ਹੈ ਜੀ। ਹੁਣ ਅੱਗੇ ਨਾ ਮਹਾਰਾਜ ਸਵਾਲ ਕਰਦੇ ਨੇ, ਹੇ ਰੱਬ ਜੀ, ਕਰਵਟ ਦੇ ਮੋਕੋ ਕਾਹੇ ਕੋ ਮਾਰੇ, ਕਾਹੇ ਕੋ ਮਾਰੇ। ਹੇ ਰੱਬ ਜੀ, ਤੂੰ ਮੈਨੂੰ ਕਰਵਟ ਦੇ ਕੇ ਪਰ ਮੇਰੇ ਵੱਲ ਮੂੰਹ ਫੇਰ ਕੇ ਮੈਨੂੰ ਕਿਉਂ ਆਤਮਿਕ ਮੌਤ ਮਾਰਦਾ ਹੈ? ਇਹ ਵਿਛੋੜਾ ਮੈਂ ਸਹਿ ਨਹੀਂ ਸਕਦਾ, ਮੇਰੀ ਆਤਮਾ ਕਰਕੇ ਮੌਤ ਹੋ ਜਾਏਗੀ, ਮੈਂ ਆਤਮਾ ਕਰਕੇ ਨਾਮ ਜਪ ਕੇ ਜੀਂਦਾ ਹਾਂ। ਅੰਨ ਪਾਣੀ ਨਾਲ ਸਰੀਰ ਚੱਲਦਾ ਹੈ, ਆਤਮਾ ਚੱਲਦੀ ਹੈ ਭਜਨ ਨਾਲ, ਪਰਮਾਤਮਾ ਦੇ ਨਾਮ ਨਾਲ। ਹੁਣ ਕਬੀਰ ਸਾਹਿਬ ਬਿਲਕੁਲ ਕਹਿੰਦੇ ਤਰਸਮਈ ਤੇ ਉਲਾਹਣਾ ਨਹੀਂ, ਉਲਾਂਭਾ ਨਹੀਂ ਹੈ, ਮਨਾਉਣ ਵਾਸਤੇ। ਪਰਮਾਤਮਾ ਜੀ ਕਾਹਨੂੰ ਮੈਨੂੰ ਆਪਣਾ ਮੂੰਹ ਫੇਰ ਕੇ ਵੀ ਮੇਰੇ ਤੋਂ ਕਿਰਪਾ ਹਟਾ ਕੇ ਮੇਰਾ ਆਤਮ ਜੀਵਨ ਕਿਉਂ ਮਾਰਦੇ, ਮੈਂ ਸਹਿ ਨਹੀਂ ਸਕਦਾ ਜੀ, ਤਰਸ ਕਰੋ, ਤਰਸ ਕਰੋ ਜੀ। ਅਰਦਾਸ ਕੀਤੀ ਮਹਾਰਾਜ ਜੀ ਨੇ, ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੇ ਹਰਿਆ। ਪੰਚਮ ਪਾਤਸ਼ਾਹ ਜੀ ਕਿ ਤਰਸ ਪਾ ਕੇ ਗੁਰੂ ਨੇ ਕਿਰਪਾ ਕੀਤੀ, ਪਰਮਾਤਮਾ ਰੂਪੀ ਮੈਨੂੰ ਸੱਜਣ ਮਿਲਿਆ ਤੇ ਮੇਰਾ ਸਾਰਾ ਕੁਝ ਤਨ ਮਨ ਧਨ ਸਭ ਨਿਹਾਲੋ ਨਿਹਾਲ, ਬਾਗੋ ਬਾਗ ਹੋ ਗਿਆ ਜੀ। ਰਹਾਉ। ਜੋ ਤਨ ਚੀਰੈ ਅੰਗ ਨ ਮੋਰੂੰ, ਫਿਰ ਮਨ ਦੀ ਅਵਸਥਾ, ਰੱਬ ਜੀ ਮੇਰੇ ਮਨ ਤੇ ਇੰਨਾ ਪਿਆਰ ਹੈ, ਜੇ ਆਪ ਮੇਰਾ ਸਿਰ ਚੀਰ ਵੀ ਦਿਓ, ਭਾਵ ਮੇਰੇ ਜਿਹੜਾ ਸਰੀਰ ਹੈ ਪੰਜ ਭੂਤ ਟੋਟੇ ਵੀ ਕਰ ਦਿਓ, ਫਿਰ ਮੈਂ ਸੀ ਨਹੀਂ ਚਾਰ ਅੰਗ ਨਾ ਮੋੜੂੰ, ਮੇਰੇ ਉਸ ਅੰਗ ਨੂੰ ਇਕੱਠਾ ਨਹੀਂ ਕਰਾਂਗਾ। ਜਦੋਂ ਆਪ ਮੇਰਾ ਸਿਰ ਚੀਰੋਗੇ ਨਾ, ਉਸ ਭਾਗ ਨੂੰ ਮੈਂ ਬਿਲਕੁਲ ਵੀ ਹਿਲਾਵਾਂਗਾ ਨਹੀਂ, ਭਾਵ ਪਿੱਛੇ ਨਹੀਂ ਹਟਾਂਗਾ, ਉਸ ਤੇਰੀ ਪੀੜ ਨੂੰ ਸਹਿ ਜਾਵਾਂਗਾ। ਪਰ ਤੂੰ ਮੇਰੇ ਨਾਲੋਂ ਮਾਲਕ ਜੀ ਮੂੰਹ ਨਾ ਮੋੜ, ਆਪਣੀ ਕਿਰਪਾ ਹਮੇਸ਼ਾ ਹਮੇਸ਼ਾ ਬਣਾਈ ਰੱਖ ਜੀ। ਪਿੰਡ ਪਰੈ ਤਉ ਪ੍ਰੀਤ ਨ ਤੋਰੂ, ਬਿਲਕੁਲ ਸਪਸ਼ਟ ਕੀਤਾ। ਪਿੰਡ ਪਰੈ, ਪਿੰਡ ਸਰੀਰ ਪੰਜ ਭੂਤਕ, ਭਾਵੇਂ ਮੇਰਾ ਸਾਰਾ ਸਰੀਰ ਕੱਟਿਆ ਜਾਏ, ਖਤਮ ਹੋ ਜੇ, ਪਰਮਾਤਮਾ ਵਾਲੀ ਪ੍ਰੀਤੀ ਪ੍ਰੇਮ ਉਹ ਨਹੀਂ ਮੈਂ ਤੋੜੂੰਗਾ। ਭਾਵ ਮੈਂ ਆਪ ਜੀ ਤੋਂ ਕਦੇ ਵੀ ਪਰਮਾਤਮਾ ਜੀ ਨਹੀਂ ਮੁਖ ਮੋੜਾਂਗਾ, ਮੇਰਾ ਤੇ ਮਨ ਤੁਹਾਡੇ ਨਾਲ ਜੁੜਿਆ ਹੈ ਜੀ। ਮਨ ਕਰਕੇ ਪਰਮਾਤਮਾ ਮੇਰਾ ਆਪ ਜੀ ਨਾਲ ਪਿਆਰ ਹੈ। ਭਾਵ ਇੱਥੇ ਭਾਈ ਦੂਜੇ ਸ਼ਬਦਾਂ ਦਾ ਅਰਥ ਕਰੀਏ, ਦਾਸ ਨੂੰ ਸਮਝ ਆਏ ਕਿ ਭਜਨ ਬੰਦਗੀ ਦੇ ਉੱਤੇ ਚੱਲਦਿਆਂ ਚੱਲਦਿਆਂ ਜੇ ਸਰੀਰ ਨੂੰ ਭਾਈ ਕਿਉ ਕਸ਼ਟ ਵੀ ਸਹਿਣੇ ਪੈਣ, ਮਿਹਨਤ ਕਰਨੀ ਪੈਂਦੀ ਹੈ, ਜਾਗਣਾ ਅੰਮ੍ਰਿਤ ਵੇਲੇ, ਵਿਕਾਰਾਂ ਨੂੰ ਤਿਆਗਣਾ ਤੇ ਸਰਨਾ ਸੰਸਾਰ ਤੋਂ ਨਿਰਲੇਪ ਰਹਿਣਾ, ਰੰਗ ਤਮਾਸ਼ੇ ਛੋੜਨੇ, ਇਹ ਸੌਖੀ ਗੱਲ ਨਹੀਂ। ਇਹ ਮਨ ਤੇ ਬਹੁਤ ਲਾਲਚੀ ਹੈ। ਪਰ ਜਿਹਨਾਂ ਤੇ ਕਿਰਪਾ ਹੋ ਜੇ ਨਾ, ਗੁਰ ਪ੍ਰਸਾਦ ਅਕਾਲ ਪੁਰਖ ਦੀ ਮਿਹਰ ਨਾਲ ਗੁਰ ਤੁੱਠਾ ਹੋ ਜੇ, ਇਸ ਮਨ ਨੂੰ ਹੌਸਲਾ ਮਿਲਦਾ ਆਪਣੇ ਗੁਰੂ ਦਾ। ਮਨਾ ਤੂੰ ਗੁਰੂ ਦਾ ਸਿੱਖ ਹੈ, ਸੱਚੀ ਕਰਨੀ ਰਹਿਣੀ ਬਹਿਣੀ ਗੁਰੂ ਵਾਲਾ ਬਣ, ਗੁਰੂ ਤੇਰੇ ਨਾਲ ਹੈ। ਚਤਰ ਚੱਕਰ ਵਰਤੀ ਚਤਰ ਚੱਕਰ ਭੁਗਤੀ, ਸੁਭੰਬੰ ਸੁਭੰ ਸਰਬਦਾ ਸਰਬ ਜੁਗਤੀ, ਤੂੰ ਕਾਲੰ ਪਰਨਾਸੀ ਦਿਆਲੰ ਸਰੂਪੀ, ਸਦਾ ਅੰਗ ਸੰਗੀ ਅਭੰਗੰ ਬਭੂਤੇ। ਇਹ ਅਵਸਥਾ ਬਣ ਜਾਏਗੀ। ਭਾਵ ਗੁਰਸਿੱਖ ਪਿਆਰੇ ਰੱਬ ਦਾ ਭਜਨ ਬੰਦਗੀ ਕਰਦਿਆਂ ਦੇਖੋ ਅੱਜ ਵੀ ਮਰਜ਼ੀ ਬੜੇ ਪੁਰਾਤਨ ਸਿੰਘ ਸ਼ਹੀਦੀਆਂ ਪਾ ਗਏ, ਭਾਈ ਤਾਰੂ ਸਿੰਘ ਵਰਗੇ, ਬਾਬਾ ਦੀਪ ਸਿੰਘ ਦੀ ਮਹਾਨ ਯੋਧਾ, ਤੇ ਹੁਣੇ ਆਪ ਜੀ ਪਰਸੋਂ ਮਨਾਇਆ ਜਨਮ ਦਿਹਾੜਾ, ਪੜ੍ਹੋ ਜੀਵਨ ਆਨੰਦ ਬਣਦਾ ਨਾ, ਹੌਸਲਾ ਮਿਲਦਾ ਨਾ। ਇਸ ਕਰਕੇ ਭਾਈ ਜੀ ਮਹਾਰਾਜ ਦੀ ਭਜਨ ਬੰਦਗੀ ਵਿੱਚ ਡਰਨਾ ਨਹੀਂ ਚਾਹੀਦਾ, ਨਾ ਥਿੜਕੀਏ, ਆਪ ਬਚਾਏਗਾ ਬਿਲਕੁਲ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ, ਮੋਲ ਨ ਜਾਣੈ ਮਾਇਆ ਮਦ ਮਾਤਾ ਮਰਨਾ ਚੀਤ ਨਾ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਬਸ ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇੜੇ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ, ਤੇਰੀ ਬਖਸ਼ ਨ ਮੇਟੇ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਰਾਧੇ ਤੇਰੀ ਸ਼ਰਨ ਤੇਰੇ ਪ੍ਰਵਾਸੀ ਪੰਜ ਦੂਤ ਲੈ ਸਾਧੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਇੱਦਾਂ ਬਣੇ ਮਨ ਦੀ ਅਵਸਥਾ ਗੁਰੂ ਕਿਰਪਾ ਨਾਲ। ਇਸ ਕਰਕੇ ਭਾਈ ਕਬੀਰ ਸਾਹਿਬ ਜੀ ਮਿਹਰ ਕਰਦੇ ਨੇ ਕਿ ਪ੍ਰਮਾਤਮਾ ਜੀ, ਮੈਂ ਬਿਲਕੁਲ ਆਪਣੇ ਸਰੀਰ ਨੂੰ ਪਿੱਛਾ ਨਹੀਂ ਖਿੱਚਾਂਗਾ, ਭਾਵੇਂ ਤੁਸੀਂ ਮੇਰਾ ਸਾਰਾ ਸਰੀਰ ਚੀਰ ਦਿਓ, ਮੇਰਾ ਪੂਰਾ ਸਰੀਰ ਨਾਸ ਵੀ ਹੋ ਜੇ, ਫਿਰ ਮੇਰੀ ਪ੍ਰੀਤੀ ਆਪ ਜੀ ਦੇ ਚਰਨਾਂ ਕੋਲ ਜੁੜੀ ਰਹੇਗੀ ਜੀ, ਕਦੇ ਵੀ ਹਟੇਗੀ ਨਹੀਂ ਜੀ। ਹਮ ਤੁਮ ਬੀਚ ਪਇਓ ਨਹੀਂ ਕੋਈ। ਕਾਰਨ ਕੀ ਹੈ? ਐਸਾ ਕੀ ਹੈ ਕਿ ਕਬੀਰ ਸਾਹਿਬ ਦਾ ਮਨ ਤੇ ਪਰਮਾਤਮਾ ਦੇ ਨਾਲ ਪਿਆਰ ਕਿਉਂ ਬਣਿਆ ਹੈ? ਕਹਿੰਦਾ, ਰੱਬ ਜੀ, ਮੇਰੇ ਮਹਾਤਮਾ ਤੇ ਤੁਹਾਡੇ ਵਿੱਚ ਕੋਈ ਅੰਤਰ ਹੈ ਹੀ ਨਹੀਂ। ਮੋਹੀ ਤੋਹੀ ਅੰਤਰ ਕੈਸਾ, ਰਵਿਦਾਸ ਭਗਤ ਜੀ, ਅੰਤਰ ਹੈ ਹੀ ਨਹੀਂ। ਪਰਮਾਤਮਾ, ਮੈਂ ਤੁਹਾਨੂੰ ਅੰਗ ਸੰਗ ਜਾਣਦਾ ਹਾਂ ਤੇ ਸਾਰੇ ਸੰਸਾਰ ਤੁਹਾਡਾ ਵਿਆਪਕ ਰੂਪ ਹੈ, ਜੋ ਦੀਸੈ ਸੋ ਤੇਰਾ ਰੂਪ। ਮਹਾਰਾਜ ਜੀ, ਇਹ ਦੱਸਿਆ ਵੀ ਕੋਈ ਪਰਦਾ ਓਹਲਾ ਰਿਹਾ ਨਹੀਂ, ਕੋਈ ਕਿਸੇ ਤਰ੍ਹਾਂ ਵਿੱਥ ਹੈ ਨਹੀਂ, ਕੋਈ ਵਿੱਥ ਕਬੀਰ ਸਾਹਿਬ ਦੀ ਆਤਮਾ ਤੇ ਪਰਮਾਤਮਾ ਵਿੱਚ ਨਹੀਂ ਰਹੀ। ਇਸ ਤਰ੍ਹਾਂ ਭਾਈ ਮਰ ਜੀਵੜੇ ਗੁਰਸਿੱਖਾਂ ਦੇ ਨਾਮ ਰਸੀਏ ਨੇ ਆਪਣਾ ਆਪਾ ਵਾਰਦੇ ਨੇ ਗੁਰੂ ਤੋਂ, ਸੀ ਨਹੀਂ ਵਿਚਾਰਦੇ, ਸਭ ਸਹਿ ਜਾਂਦੇ ਨੇ, ਕਿਉਂ ਰੱਬ ਦੇ ਪਿਆਰੇ ਨੇ, ਉਹਨਾਂ ਤੇ ਪਰਮਾਤਮਾ ਦੀ ਕਿਰਪਾ ਹੈ। ਤੁਮ ਸੋ ਕੰਤ ਨਾਰ ਹਮ, ਹਮ ਤੁਮ ਬੀਚ ਪਇਓ ਨਹੀਂ ਕੋਈ, ਤੁਮ ਸੋ ਕੰਤ ਨਾਰ ਹਮ ਸੋਈ। ਹੇ ਪਰਮਾਤਮਾ, ਤੂੰ ਮੇਰਾ ਸੁਆਮੀ ਖਸਮ ਮਾਲਕ ਹੈ ਤੇ ਮੈਂ ਜੀਵ ਇਸਤਰੀ ਤੇਰੀ ਸੇਵਾਦਾਰਨੀ ਹਾਂ। ਆਪਾਂ ਸਾਰੇ ਪਰਮਾਤਮਾ ਨਾਰ ਇਸਤਰੀਆਂ ਨੇ, ਜਨ ਪੁਰਖ ਪਰਮਾਤਮਾ, ਏਕਾ ਪੁਰਖ ਔਰ ਸਗਲੀ ਨਾਰ ਸਬਾਈ। ਪਰਮਾਤਮਾ ਨੇ ਐਸੀ ਕਿਰਪਾ ਕੀਤੀ, ਗੁਰੂ ਸਾਹਿਬਾਨ ਜੀ ਨੇ ਆਪਣੀ ਬਾਣੀ ਵਿੱਚ ਦੱਸਿਆ ਕਿ ਸੰਸਾਰਕ ਜੀਵ, ਚਾਹੇ ਪੁਰਸ਼ ਹੈ, ਚਾਹੇ ਇਸਤਰੀ ਹੈ, ਚਾਹੇ ਜਵਾਨ ਹੈ, ਬੁੱਢਾ, ਬਜ਼ੁਰਗ, ਸਾਰੇ ਸਾਰੇ ਉਹ ਪਰਮਾਤਮਾ ਦੀਆਂ ਜੀਵ ਇਸਤਰੀਆਂ ਨੇ। ਇਹ ਪ੍ਰਤੀਕ ਹੈ ਨਿਰਮਾਣਤਾ ਦਾ। ਤੇ ਪਰਮਾਤਮਾ ਰੂਪੀ ਅਕਾਲ ਪੁਰਖ ਆਪਣੇ ਆਪ ਇੱਕ ਪੁਰਖ ਹੈ, ਕਰਤਾ ਪੁਰਖ ਹੈ। ਉਹ ਪੁਰਸ਼ ਭਾਵ ਉਹ ਮਾਲਕ, ਆਪਾਂ ਸੁਆਮੀ। ਮਹਾਰਾਜ ਜੀ, ਅਸੀਂ ਤੁਹਾਡੀ ਇਸਤਰੀਆਂ, ਭਾਵ ਜੀਵ ਇਸਤਰੀਆਂ, ਤੂੰ ਮੇਰਾ ਮਾਲਕ ਸੱਜਣ ਸੁਆਮੀ ਹੈ ਜੀ। ਕਹਤ ਕਬੀਰ ਸੁਨੋ ਰੇ ਲੋਈ। ਲੋਈ ਦੇ ਭਾਵ ਇੱਥੇ ਸੰਸਾਰਕ ਜੀਵ। ਕਹਿੰਦੇ ਨੇ ਕਬੀਰ ਸਾਹਿਬ ਜੀ ਕਿ ਹੇ ਸੁਣੋ ਸੰਸਾਰਕ ਜੀਵ, ਭਾਵ ਸੰਸਾਰ ਦਾ ਮੋਹ। ਸੰਸਾਰ ਕੀ ਹੈ? ਬੰਧਨ ਨੇ, ਮੋਹ ਹੈ, ਕੰਮ ਕਾਜ ਨੇ, ਮਾਇਆ ਵਾਲੀ ਦੌੜ ਹੈ, ਵਿਖ ਪੈਂਦੀ ਹੈ ਪਰਮਾਤਮਾ ਤੋਂ। ਹੇ ਸੰਸਾਰਕ ਜੀਵ ਜਾਂ ਰੰਗ ਤਮਾਸ਼ੇ ਲੋਈ, ਸੁਣ ਮੇਰੀ ਗੱਲ।
ਤੂੰ ਮੈਨੂੰ ਰੱਬ ਤੋਂ ਤੋੜਿਆ, ਤੇਰੇ ਮੋਹ ਨੇ, ਬੰਧਨਾਂ ਨੇ ਮੈਨੂੰ ਪਰਮਾਤਮਾ ਵਾਲੇ ਪਿਆਰ ਤੇ ਮੈਨੂੰ ਪਿਛਾਂਹ ਢਾਹ ਦਿੰਦਾ ਹੈ। ਭਾਵ ਜੇ ਪਦਾਰਥ ਦਾ ਪਿਆਰ ਲੱਗ ਜੇ, ਪਰਮਾਰਥ ਵਾਲਾ ਜਿਹੜਾ ਪਿਆਰ ਨਹੀਂ ਮਿਲਦਾ। ਫਿਰ ਪ੍ਰਾਣੀ ਕੇਵਲ ਪਦਾਰਥਵਾਦੀ, ਭੋਗਵਾਦੀ ਬਣ ਕੇ ਆਪਣਾ ਜੀਵਨ ਯਾਪਨ ਕਰਦਾ ਹੈ, ਉਹ ਰੱਬ ਦੀ ਖੁਸ਼ੀ ਨਹੀਂ ਮਾਣ ਸਕਦਾ। ਇੱਥੇ ਮਹਾਰਾਜ ਕਹਿੰਦੇ ਨੇ ਕਬੀਰ ਸਾਹਿਬ ਦੇ ਰੂਪ ਵਿੱਚ, ਬਾਣੀ ਗੁਰੂ ਸਾਹਿਬ ਜੀ ਦੀ ਹੈ, ਛਾਪ ਲੱਗੀ ਪੰਚਮ ਪਾਤਸ਼ਾਹ ਮਹਾਰਾਜ ਜੀ ਦਰਦ ਤੇ ਬਾਣੀ ਹੈ। ਨਾਮ ਦੇ ਵਿਲੱਖਣ ਦਾ ਦੱਸਣ ਵਾਸਤੇ ਵੀ ਕਿਹੜਾ ਸ਼ਬਦ ਕਿਹੜੇ ਭਗਤ ਦਾ, ਕਿਹੜੇ ਗੁਰੂ, ਬਾਣੀ ਸਾਰੇ ਸਾਡੇ ਵਾਸਤੇ ਸ਼ਬਦ ਗੁਰੂ ਹੈ। ਇਹ ਗੁਰੂ ਦਾ ਦੇਸ਼ ਹੈ, ਖਾਲੀ ਕਬੀਰ ਸਾਹਿਬ ਦਾ ਨਹੀਂ, ਹੁਣ ਤੇ ਮਹਾਰਾਜ ਦਾ ਦੇਸ਼ ਹੈ ਬਾਜਾਂ ਵਾਲੇ ਦਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਸ਼ਬਦ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਗੁਰੂ ਨੇ। ਭਾਵ ਗੁਰੂ ਉਪਦੇਸ਼ ਕਰਦੇ ਨੇ ਕਿ ਭਾਈ ਸੰਸਾਰ ਰੰਗ ਤਮਾਸ਼ੇ ਜੀਵ ਆਤਮਾ ਨੂੰ ਰੱਬ ਦੇ ਮਾਰਗ ਉੱਤੇ ਚੱਲਣ ਤੋਂ ਰੋਕਦੇ ਨੇ, ਤੋੜਦੇ ਨੇ। ਜੇ ਸ਼ਬਦ ਦਾ ਗਿਆਨ ਹੋਏਗਾ, ਸੋਝੀ ਹੋਏਗੀ ਪਰਮਾਰਥ ਦੀ, ਤਾਂ ਪਦਾਰਥ ਵਾਲਾ ਘੇਰਾ ਨਹੀਂ ਉਸ ਨੂੰ ਰੋਕ ਸਕਦਾ, ਸਗੋਂ ਲੈ ਕੇ ਪਦਾਰਥਾਂ ਵਿੱਚ ਹੀ ਜੁੜੇਗਾ ਪਰਮਾਰਥ ਨਾਲ। ਰਹਿਣਾ ਸੰਸਾਰ ਵਿੱਚ, ਜੁੜਨਾ ਕਰਤਾਰ ਨਾਲ। ਭਾਵ ਜੀਵਨ ਸੰਸਾਰ ਵਾਲਾ ਹੋਏ, ਕਰਨੀ ਗੁਰੂ ਵਾਲੀ ਹੋਵੇ, ਪਰਮਾਤਮਾ ਦੀ ਕਿਰਪਾ ਬਣਦੀ ਹੈ ਜੀ। ਅਬ ਤੁਮਰੀ ਪ੍ਰਤੀਤ ਨਾ ਹੋਈ, ਪ੍ਰਤੀਤ ਭਰੋਸਾ। ਕਹਿੰਦੇ ਹੇ ਲੋਈ ਸੰਸਾਰਕ ਰੰਗ ਤਮਾਸਿਓ, ਮੈਂ ਤੁਹਾਡੇ ਤੋਂ ਕੋਈ ਪ੍ਰਤੀਤ ਨਹੀਂ। ਕਈ ਜੀ ਇੱਥੇ ਮਹਾਰਾਜ ਕੇ ਇਤਿਹਾਸਕਾਰ ਕਿਤੇ ਆਪਣੀ ਵਿਚਾਰ ਹੁੰਦੀ ਹੈ, ਜਿਹਨੇ ਦਾਸ ਨੂੰ ਸਮਝ ਮਹਾਰਾਜ ਬਖਸ਼ੀ। ਲੋਈ ਭਾਵ ਇਹ ਵੀ ਕਹਿੰਦੇ ਲੋਈ ਨਾਉ ਸੀ ਮਾਂ ਭਗਤ ਕਬੀਰ ਦੀ ਮਾਤਾ ਧਰਮ ਪਤਨੀ ਦਾ। ਵੀ ਕਹਿੰਦੇ ਕਬੀਰ ਸਾਹਿਬ ਸੁਣਾ ਰਹੇ ਨੇ ਆਪਣੀ ਧਰਮ ਪਤਨੀ ਨੂੰ ਕਿ ਪਰਮਾਤਮਾ ਦੇ ਰੰਗ ਤੋਂ ਬਿਨਾਂ ਹੋਰ ਕਿਸੇ ਭਲੇ ਵਾਲੀ ਨਹੀਂ। ਇੱਥੇ ਸਹੀ ਢੁਕਦਾ ਜੋ ਦਾਸ ਨੂੰ ਲੱਗਦਾ ਹੈ, ਜਿਨੀ ਸਮਤ ਬਖਸ਼ੀ ਮਹਾਰਾਜ ਜੀਆਂ ਨੇ ਕਿ ਜੋ ਸੰਸਾਰਕ ਮੋਹ ਰੰਗ ਤਮਾਸ਼ੇ, ਸੰਸਾਰ ਲੋਈ ਸਾਰੀ ਕਾਇਨਾਤ ਲੋਕੋ ਸੁਣੋ ਕਿ ਤੁਹਾਡੇ ਰੰਗ ਤਮਾਸ਼ੇ ਕੰਮ ਕਾਜ ਮੈਂ ਪ੍ਰਤੀਤ ਭਰੋਸਾ ਨਹੀਂ ਕਰਦਾ। ਕਿਉਂ ਨਹੀਂ ਕਰਦਾ? ਤੁਹਾਡੇ ਵਿੱਚ ਜੁੜ ਕੇ ਮੈਂ ਪਰਮਾਤਮਾ ਟੁੱਟ ਜਾਂਦਾ ਹਾਂ। ਤੁਹਾਨੂੰ ਅਪਣਾਇਆ ਪਰਮਾਤਮਾ ਮੇਰੇ ਕੋਲ ਨਹੀਂ ਰਹਿੰਦਾ। ਮੈਂ ਤੁਹਾਨੂੰ ਇਸ ਕਰਕੇ ਭਰੋਸਾ ਨਹੀਂ ਕਰਦਾ ਕਿ ਰੰਗ ਤਮਾਸ਼ੇ ਮੋਹ ਪਦਾਰਥਾਂ ਵਾਲੇ ਮੈਨੂੰ ਕਦੇ ਪਰਮਾਤਮਾ ਜੋੜ ਦੇਣਗੇ। ਭਾਵ ਨਹੀਂ, ਕੇਵਲ ਨਿਰਲੇਪਤਾ, ਗਿਆਨਤਾ, ਦੂਸਰਾ ਜਿਗਿਆਸਾ, ਤੀਸਰਾ ਭਾਵਨਾ, ਚੌਥਾ ਸਰਧਾ, ਫਿਰ ਬਿਰਾਗ। ਰਹਿ ਕੇ ਸੰਸਾਰ ਵਿੱਚ ਪੰਜ ਗੱਲਾਂ ਮਨ 'ਚ ਆ ਗਈਆਂ, ਸਮਝ ਲਓ ਤੁਸੀਂ ਰੱਬ ਦੇ ਪਿਆਰੇ ਬਣ ਗਏ, ਸੱਚੇ ਪਾਤਸ਼ਾਹ ਦੀ ਬਾਂਹ ਫੜ ਲਈ। ਭਾਈ ਦੇਖੋ, ਛੋਟਾ ਜਿਹਾ ਸ਼ਬਦ ਹੈ, ਕਿੱਡੀ ਮਹਾਨ ਬਖਸ਼ਿਸ਼ ਬਖਸ਼ੀ ਕਬੀਰ ਸਾਹਿਬ ਜੀ ਨੇ। ਆਪ ਜ਼ਰੂਰ ਭਰੋਸਾ ਰੱਖੋ।
ਦੁੱਖ ਆਇਆ ਕੋਈ ਗੱਲ ਨਹੀਂ, ਸੁੱਖ ਵੀ ਆਏਗਾ। ਸੁੱਖ ਹੈ, ਰੱਬ ਨੂੰ ਭੁੱਲਣਾ ਨਹੀਂ, ਤਰਕ ਨਹੀਂ ਕਰਨਾ। ਮਹਾਰਾਜ ਨੇ ਕਿਰਤ ਕਰੋ ਜੋਰ ਲਾ ਕੇ, ਧਰਮ ਦੀ ਗੱਲਾਂ, ਧਾਰਮਿਕ ਕਿਰਤ ਕਰੋ, ਭਾਵ ਸ਼ੁੱਧ ਕਿਰਤ ਕਰੋ, ਆਪਣੀ ਨੇਕੀ ਚੰਗੀ ਬਣਾਓ। ਜਿਉਂ-ਜਿਉਂ ਧਨ ਵਧੇਗਾ, ਪੁੰਨ ਦਾਨ ਕਰੋ, ਲੋੜਵੰਦ ਦੀ ਸਹਾਇਤਾ ਕਰੋ, ਉਸ ਨੂੰ ਬਿਲਕੁਲ ਸਹਿਜ ਨਾਲ ਵਰਤੋ ਤੇ ਰੱਬ ਦਾ ਨਾਮ ਜਪੋ, ਸ਼ੁਕਰਾਨਾ ਕਰੋ। ਅਮੀਰ ਹੁੰਦਿਆਂ ਵੀ ਆਤਮ ਕਰਕੇ ਆਪ ਨੂੰ ਅਮੀਰੀ ਮਿਲੇਗੀ। ਆਮ ਤੌਰ 'ਤੇ ਬਸ ਸੁਣਦੇ ਹਾਂ, ਹੈ ਵੀ ਸੱਚ ਕਿ ਮਹਾਰਾਜ ਦਾ ਇੱਕ ਵਿਸ਼ੇਸ਼ਣ ਨਾਲ ਜੋੜਦੇ ਹਾਂ ਕਿ ਪਰਮਾਤਮਾ ਦੇ ਬਾਰੇ ਬਹੁਤ ਵੱਡਾ ਵਿਸ਼ੇਸ਼ਣ ਹੈ। ਕਿਹੜਾ ਹੈ ਜੀ ਉਹ? ਗਰੀਬ ਨਵਾਜ। ਭਾਵ ਕਿ ਪਰਮਾਤਮਾ ਗਰੀਬ ਗੁਰਬਿਆਂ ਦੀ ਹੈਲਪ ਕਰਦਾ ਹੈ, ਰੱਖਿਆ ਕਰਦਾ ਹੈ। ਇੱਥੇ ਜੇ ਗਰੀਬ ਨੂੰ ਸਮਝੀਏ ਨਾ, ਤਿੰਨ ਪਾ ਗਰੀਬੀ ਗੁਰੂ ਨਾਨਕ ਦੇਵ ਮਹਾਰਾਜ ਦਰਗਾਹੋਂ ਲੈ ਕੇ ਆਏ ਸੀ ਦੁਨੀਆ ਅੰਦਰ। ਇੱਕ ਪਾ ਸਾਰੇ ਸੰਸਾਰ ਦੇਵ ਦੇਵਤਿਆਂ ਕੋਲ, ਤਿੰਨ ਹਿੱਸੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਰਗਾਹ ਤੋਂ ਲੈ ਕੇ ਆਏ ਪਰਮਾਤਮਾ ਕੋਲੋਂ। ਇੱਥੇ ਗਰੀਬੀ ਦਾ ਭਾਵ ਹੈ ਨਿਰਮਾਣਤਾ, ਸਹਿਨਸ਼ੀਲਤਾ। ਜਿਹੜਾ ਵੀ ਗੁਰਸਿੱਖ ਹੋਏਗਾ, ਚਾਹੇ ਧਨਾਢ ਹੈ, ਮਾਇਆ ਕਰਕੇ ਆਤਮਾ ਨਾਲ ਜੁੜਿਆ, ਪਰਮਾਤਮਾ ਦੇ ਨਾਲ ਜੁੜਿਆ ਹੈ, ਉਹ ਨਿਰਮਾਣਤਾ ਹੋਏਗੀ। ਉਹ ਬਿਲਕੁਲ ਸਹਿਨਸ਼ੀਲ ਧੀਰਜ ਵਾਲਾ ਹੋਏਗਾ। ਉਹ ਵੀ ਭੈਣੇ ਐਸੇ ਜੀਵ ਪਰਮਾਤਮਾ ਤਾਰਦੇ, ਗਰੀਬ ਨਵਾਜ ਹੋ ਗਏ। ਦੂਸਰਾ ਕੋਈ ਆਰਥਿਕ ਤੌਰ 'ਤੇ ਗਰੀਬ ਹੈ ਜਾਂ ਉਹਦਾ ਸਰੀਰ ਕਮਜ਼ੋਰ ਹੈ, ਬਹੁਬਲ ਨਹੀਂ, ਉਹ ਵੀ ਰੱਬ ਦਾ ਪਿਆਰਾ ਹੈ, ਜੁੜਿਆ ਪਰਮਾਤਮਾ ਨਾਲ ਹੈ। ਜਿਸ ਤਰ੍ਹਾਂ ਪਰਮਾਤਮਾ ਇਸ ਗਰੀਬ ਨੂੰ ਨਵਾਜ਼ਦੇ ਨੇ, ਜਿਸ ਤਰ੍ਹਾਂ ਪਹਿਲਾਂ ਅਮੀਰ ਦੱਸਿਆ ਦਾਸ ਨੇ ਕਿ ਰੱਬ ਦਾ ਪਿਆਰਾ ਸੀ, ਧਨ ਵੀ ਸੀ, ਰੱਬ ਦਾ ਬਹੁਤ ਪਿਆਰਾ, ਸਹਿਨਸ਼ੀਲਤਾ ਵਾਲਾ, ਦੋਨਾਂ ਨੂੰ ਤਾਰਦੇ ਨੇ। ਇਸ ਵਾਸਤੇ ਭਾਈ ਬਿਲਕੁਲ ਭਰੋਸਾ ਰੱਖੋ। ਬਚਨ ਮਹਾਰਾਜ ਦੇ ਬੜੇ ਸੁੰਦਰ ਬਚਨ ਨੇ। ਸਾਰੀ ਬਾਣੀ ਅਮੋਲਕ ਹੈ, ਖਿਮਾ ਕਰਨਾ, ਸਾਰੀ ਬਾਣੀ ਅਮੋਲਕ ਹੈ। ਬਚਨ ਆਉਂਦੇ ਨੇ ਮਹਾਰਾਜ ਸੁਖਮਨੀ ਸਾਹਿਬ ਵਿੱਚ, ਪ੍ਰਭ ਕੋ ਸਿਮਰੈ ਸੇ ਧਨਵੰਤੇ, ਪ੍ਰਭ ਕੋ ਸਿਮਰੈ ਸੇ ਪਤਵੰਤੇ। ਸਿਮਰਨ ਵਾਲਾ ਬੰਦਾ ਕਦੇ ਮਾਇਆ ਕਰਕੇ ਘੱਟ ਰਹਿੰਦਾ ਹੀ ਨਹੀਂ, ਅਟਲ ਸਚਾਈ ਹੈ। ਭਰੋਸਾ, ਉਹ ਸਬਰ ਉਸ ਨੂੰ ਆ ਜਾਂਦਾ ਹੈ। ਜੋ ਰੱਬ ਨੇ ਬਖਸ਼ਿਆ, ਚਾਹੇ ਥੋੜ੍ਹਾ ਬਖਸ਼ਿਆ, ਵੱਧ ਬਖਸ਼ਿਆ, ਉਹ ਸਬਰ ਨਾਲ ਭਰ ਜਾਂਦਾ, ਸੰਤੋਖ ਹੁੰਦਾ। ਜਿਹਦੇ ਪੱਲੇ ਸੰਤੋਖ ਹੈ, ਸਿਮਰਨ ਹੋਏਗਾ। ਸਤਿਗੁਰੂ ਜੀ ਤੋਂ ਸੰਗਤ ਬਣਦੀ ਹੈ। ਸੁਣਨਾ ਗੁਰੂ ਪਿਆਰਿਓ, ਸਤਿਗੁਰੂ ਜੀ ਆਏ ਜਾਂ ਤੁਸੀਂ ਸਤਿਗੁਰੂ ਕੋਲ ਗਏ, ਸਤਿਗੁਰੂ ਜੀ ਆ ਗਏ, ਸੰਗਤ ਆਏਗੀ, ਸੁਭਾਵਿਕ ਹੈ। ਤੇ ਗੁਰੂ ਆ ਜਾਏਗਾ, ਸੰਗਤ ਆਏਗੀ। ਹੁਣ ਸੰਗਤ ਆਏਗੀ, ਫਰਜ਼ ਕਰੋ ਗੁਰੂ ਮਹਾਰਾਜ ਕਿਸੇ ਦੇ ਘਰ ਪ੍ਰਕਾਸ਼ ਹੋ ਗਏ, ਹੁਣ ਉਹ ਪਰਿਵਾਰ ਕੀ ਕਰੇਗਾ? ਸੰਗਤਾਂ ਆ ਰਹੀਆਂ ਨੇ, ਸੇਵਾ ਪਾਣੀ ਕਰਨਗੇ। ਸਤਿਗੁਰ ਆਏ, ਸੰਗਤ ਬਣੀ। ਗੁਰੂ ਮਹਾਰਾਜ ਸੰਗਤ ਨੇ, ਗੁਰੂ ਮਹਾਰਾਜ ਸ਼ਬਦ ਸੁਣਿਆ। ਸਤਿਗੁਰ ਆਏ, ਸੰਗਤ ਆਈ, ਫਿਰ ਸ਼ਬਦ ਆਇਆ। ਭਾਵ ਸ਼ਬਦ ਵਿਚਾਰ ਪਾਠ ਹੋਇਆ, ਕਥਾ ਕੀਰਤਨ ਹੋਈ, ਸ਼ਬਦ ਨੇ ਆਪਣਾ ਰੰਗ ਦਿਖਾਇਆ, ਮਨ ਤੇ ਪ੍ਰਭਾਵ ਪੈ ਗਿਆ।
ਠੀਕ ਹੈ ਜੀ। ਸਤਿਗੁਰ, ਸੰਗਤ, ਸ਼ਬਦ, ਫਿਰ ਕੀ ਨਿਕਲੇਗਾ ਜੀ? ਪ੍ਰਭਾਵ ਮਨ ਵਿੱਚੋਂ ਸ਼ੁਕਰਾਨਾ ਪਰਮਾਤਮਾ ਦਾ, ਸ਼ੁਕਰ, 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 ਯਾਨੀ ਕਿ ਸਿਮਰਨ, ਪਰਮਾਤਮਾ ਦਾ ਸਿਮਰਨ ਹੋ ਗਿਆ। ਸਤਿਗੁਰ ਦੀ ਸੰਗਤ ਆ ਗਈ, ਸੇਵਾ ਸ਼ੁਰੂ ਹੋ ਗਈ, ਸ਼ਬਦ ਸੁਣਿਆ, ਪ੍ਰਭਾਵ ਬਣ ਗਿਆ, ਸ਼ੁਕਰਾਨਾ ਹੋ ਗਿਆ, ਸਿਮਰਨ ਹੋ ਗਿਆ। ਹੁਣ ਸਿਮਰਨ ਵਿੱਚੋਂ ਕੀ ਨਿਕਲੇਗਾ? ਤਤ, ਸੰਤੋਖ, ਸੰਤੋਖ, ਫਿਰ ਸਹਿਜ ਬਣ ਜਾਏਗਾ। ਸੰਤੋਖ ਵਿੱਚ ਨਿਕਲੇਗਾ ਸਹਿਜ। ਸਹਿਜ ਕੀ ਹੈ? ਅਡੋਲਤਾ, ਇਕਸਾਰਤਾ, ਦੁੱਖ ਸੁੱਖ ਸਭ ਬਰਾਬਰ, ਔਖੀ ਘੜੀ ਸੌਖੀ ਘੜੀ ਸਭ ਬਰਾਬਰ। ਇਹ ਹੈ ਜੀਵਨ ਗੁਰਸਿੱਖੀ ਦਾ, ਇਹ ਹੈ ਜੀਵਨ ਗੁਰਸਿੱਖਾਂ ਦਾ, ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚੋਂ ਸਾਨੂੰ ਮਿਲਦਾ ਹੈ। ਜਾਗਦੇ ਗੁਰੂ ਨੇ ਭਾਈ, ਕਮਾਉਣ ਦੀ ਗੱਲ ਹੈ, ਪੋਥੀ ਪਰਮੇਸ਼ਰ ਕਾ ਥਾਨ। ਸਹਿਜ ਆ ਗਿਆ, ਸੰਤੋਖ ਆ ਗਿਆ, ਕੀ ਬਣੇਗਾ ਸਭ ਤੋਂ ਵੱਡਾ ਫਿਰ ਅਗਲਾ? ਆਨੰਦ, ਆਨੰਦ, ਆਨੰਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਨ ਆਈਆਂ। ਸਭ ਦੂਤ ਗਾਓ ਹਰੀ ਕੀਰਾ, ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਇਹ ਦਾਤ ਹੈ ਗੁਰੂ ਸਾਹਿਬ ਕੋਲ, ਕਮਾ ਕੇ ਦੇਖ ਲਿਓ ਭਾਈ, ਝੋਲੀਆਂ ਭਰ ਜਾਣਗੀਆਂ। ਇਹ ਸਮੁੱਚਾ ਸ਼ਬਦ ਰੰਗੀਆਂ ਰੂਹਾਂ ਵਾਸਤੇ ਸੀ, ਕਿਉਂਕਿ ਇਸ ਤਰ੍ਹਾਂ ਪਰਮਾਤਮਾ ਅੱਗੇ ਜੋਈਆਂ ਕਰਦੀਆਂ ਨੇ, ਬੇਦਨ ਕਰਦੇ ਨੇ, ਪ੍ਰਾਰਥਨਾ ਕਰਦੇ, ਮਹਾਰਾਜ ਜੀ ਤੂੰ ਨਾ ਵਿਸਰੇਂ। ਇਹ ਅਰਦਾਸ ਕੀਤੀ ਨਾ ਗੁਰੂ ਨਾਨਕ ਦੇਵ ਮਹਾਰਾਜ ਨੇ ਕਿੰਨੇ ਵਾਰੀ?